ਸਾਹਿਬਜ਼ਾਦੇ ਜੁਝਾਰ ਸਿੰਘ ਜੀ ਦੀ ਸ਼ਹੀਦੀ ਨੂੰ ਦੇਖ ਕੇ ਜੈਕਾਰੇ ਛੱਡੇ ਅਤੇ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ। ਕਮਾਲ ਹੈ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ, ਕੈਸਾ ਇਤਿਹਾਸ ਬਣਾ ਰਿਹਾ ਚਮਕੌਰ ਦਾ। ਹੁਣ ਜਦੋਂ ਦੋਏ ਸਾਹਿਬਜ਼ਾਦੇ ਸ਼ਹੀਦੀਆਂ ਪਾ ਗਏ ਨਾ, ਫਿਰ ਹੁਣ ਖਾਲਸੇ ਨੂੰ, ਸਿੰਘਾਂ ਨੂੰ ਇੱਕ ਹੋਰ ਫਿਕਰ ਪੈ ਗਿਆ ਕਿ ਸਤਿਗੁਰੂ ਜੀ ਨੇ ਆਪਣੇ ਸਾਹਿਬਜ਼ਾਦੇ ਵੀ ਬਚਾਏ ਨਹੀਂ ਹਨ। ਇਹ ਗੱਲ ਕਰਕੇ ਦਿਖਾਤੀ ਕਿ ਮੈਂ ਆਪਣੇ ਬੱਚਿਆਂ ਦੇ ਵਿੱਚ, ਤੁਹਾਡੇ ਵਿੱਚ ਕੋਈ ਫਰਕ ਨਹੀਂ ਰੱਖਿਆ। ਦੇਖੋ, ਗੱਲ ਕਹਿਣ ਦੀ ਹੋਰ ਹੁੰਦੀ ਹੈ, ਕਰਨ ਦੀ ਹੋਰ ਹੁੰਦੀ ਹੈ। ਕਹਿਣ ਦੀ ਗੱਲ ਹੋਰ ਹੁੰਦੀ ਹੈ ਕਿ ਮੈਂ ਆਪਣੇ ਬੱਚਿਆਂ ਵਿੱਚ ਔਰ ਤੁਹਾਡੇ ਵਿੱਚ ਕੋਈ ਫਰਕ ਨਹੀਂ ਰੱਖਦਾ, ਆਹ ਕਰਕੇ ਦਿਖਾਇਆ। ਜਦ ਕਿ ਗੁਰੂ ਦੇ ਸਿੰਘ ਕਹਿ ਰਹੇ ਸੀ ਕਿ ਆਪਣੇ ਸਾਹਿਬਜ਼ਾਦੇ ਨੂੰ ਲੈ ਕੇ ਲੰਘ ਜਾਓ, ਲੰਘੇ ਨਹੀਂ। ਬਾਬਾ ਅਜੀਤ ਸਿੰਘ ਜੀ ਨੂੰ ਤੋਰਿਆ, ਨਾਲੇ ਬਾਬਾ ਜੁਝਾਰ ਸਿੰਘ ਜੀ ਨੂੰ ਤੋਰਿਆ, ਸਾਹਮਣੇ ਸ਼ਹੀਦ ਹੁੰਦੇ ਵੀ ਦੇਖੇ, ਜੈਕਾਰੇ ਛੱਡੇ। ਫਿਰ ਤਾਂ ਕੋਈ ਵਹਿਮ ਨਹੀਂ ਰਿਹਾ, ਕੋਈ ਭਰਮ ਨਹੀਂ ਰਿਹਾ। ਨਹੀਂ ਤਾਂ ਹਰੇਕ ਬੰਦਾ ਇਹ ਕਹਿ ਸਕਦਾ ਨਾ ਵੀ ਗੱਲ ਕਰਨ ਦੀ ਹੋਰ ਆ, ਕਹਿਣ ਦੀ ਹੋਰ ਆ, ਗੁਰੂ ਸਾਹਿਬ ਕਹੇ ਰਹੇ। ਇੱਦਾਂ ਸ਼ੱਕ ਹੋ ਸਕਦੀ ਸੀ। ਜਿਵੇਂ ਗੁਰੂ ਸਾਹਿਬ ਆਪਣੇ ਨਾਲ ਭਾਈ ਦਇਆ ਸਿੰਘ ਜੀ ਨੂੰ ਲੈ ਗਏ, ਧਰਮ ਸਿੰਘ ਜੀ ਨੂੰ ਲੈ ਗਏ, ਮਾਨ ਸਿੰਘ ਜੀ ਨੂੰ ਲੈ ਗਏ, ਆਪਣੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਜਾਂਦੇ ਜਦੋਂ ਕੱਚੀ ਗੜ੍ਹੀ ਛੱਡੀ ਹੈ, ਪਰ ਨਹੀਂ, ਸਾਹਿਬਜ਼ਾਦਿਆਂ ਨੂੰ ਉੱਥੇ ਹੀ ਸ਼ਹੀਦੀਆਂ ਪਾਉਣ ਵਾਸਤੇ ਜੰਗ ਵਿੱਚ ਭੇਜਿਆ ਸਤਿਗੁਰੂ ਜੀ ਨੇ। ਇਹ ਗੱਲਾਂ ਸੋਚਣ ਵਾਲੀਆਂ ਬਹੁਤ ਧਿਆਨ ਨਾਲ। ਅਸੀਂ ਬੱਚਿਆਂ ਵਾਲੇ ਹਾਂ, ਸਾਨੂੰ ਤਾਂ ਜ਼ਿਆਦਾ ਸਮਝ ਆਉਣੀਆਂ ਚਾਹੀਦੀਆਂ ਸਾਨੂੰ ਆਪਣੇ ਬੱਚੇ ਕਿੰਨੇ ਪਿਆਰੇ ਹਨ। ਹਰ ਬੰਦਾ ਆਪਣੇ ਬੱਚਿਆਂ ਨੂੰ ਲੁਕੋਏਗਾ, ਬਗਾਨੇ ਪੁੱਤਾਂ ਨੂੰ ਮਰਾਊਗਾ ਅਗਲਾ, ਬਗਾਨੇ ਪੁੱਤਾਂ ਨੂੰ ਅੱਗੇ ਕਰ ਦਿੰਦਾ। ਪਰ ਇੱਥੇ ਗੁਰੂ ਸਾਹਿਬ ਜੀ ਨੇ ਆਪਣੇ ਅਤੇ ਬਗਾਨੇ ਇਹ ਫਰਕ ਮਿਟਾ ਤਾ। ਹਾਂ, ਅਸੀਂ ਜ਼ਰੂਰ ਫਰਕ ਪਾ ਰਹੇ ਹਾਂ। ਅਸੀਂ ਕੀ ਫਰਕ ਪਾ ਰਹੇ ਹਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਕੋਈ ਕਹਿੰਦਾ ਸੰਗਤ ਸਿੰਘ ਨੂੰ ਕਲਗੀ ਦਿੱਤੀ ਹੈ, ਕੋਈ ਕਹਿੰਦਾ ਸੰਤ ਸਿੰਘ ਜੀ ਨੂੰ ਦਿੱਤੀ ਹੈ, ਕੋਈ ਕਹਿੰਦਾ ਜੀਵਨ ਸਿੰਘ ਜੀ ਨੂੰ ਦਿੱਤੀ ਹੈ। ਅਸੀਂ ਜ਼ਰੂਰ ਫਰਕ ਪਾ ਰਹੇ ਹਾਂ। ਮਹਾਰਾਜ ਨੇ ਤਾਂ ਫਰਕ ਮਿਟਾਇਆ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਸੇ ਨੂੰ ਕਲਗੀ ਨਹੀਂ ਦਿੱਤੀ ਹੈ।
ਕਿਸੇ ਤੇ ਕਲਗੀ ਨਹੀਂ ਲਾਈ ਹੈ, ਕਲਗੀ ਖਾਲਸੇ ਦੇ ਲਾਈ ਹੈ। ਕਲਗੀ ਜੇ ਲਾਈ ਹੈ ਨਾ, ਖਾਲਸੇ ਦੇ ਲਾਈ ਹੈ। ਹੁਣ ਕਲਗੀ ਤਾਂ ਇੱਕ ਹੈ, ਲਾਉਣੀ ਤਾਂ ਇੱਕ ਦੇ ਸੀ, ਚਾਹੇ ਸੰਗਤ ਸਿੰਘ ਦੇ ਲਾਈ ਹੈ, ਚਾਹੇ ਜੀਵਨ ਸਿੰਘ ਦੇ ਲਾਈ ਹੈ, ਚਾਹੇ ਸੰਤ ਸਿੰਘ ਦੇ ਲਾਈ ਹੈ, ਚਾਹੇ ਕਿਸੇ ਦੇ ਵੀ ਲਾਈ ਹੈ, ਪਰ ਕਲਗੀ ਤਾਂ ਇੱਕ ਹੈ। ਕਲਗੀ ਤਾਂ ਇੱਕੋ ਹੈ ਨਾ। ਜੇ ਇੱਕ ਦੇ ਵੀ ਲਾਈ ਹੈ ਤਾਂ ਉਹ ਕਲਗੀ ਖਾਲਸੇ ਦੇ ਸਿਰ ਤੇ ਲੱਗੀ ਹੈ। ਅਸੀਂ ਫਰਕ ਪਾ ਰਹੇ ਹਾਂ, ਅਸੀਂ ਆਪਸ ਵਿੱਚ ਲੜ ਰਹੇ। ਕੋਈ ਕਹਿੰਦਾ ਸੰਤ ਸਿੰਘ ਦੇ ਲਾਈਏ, ਕੋਈ ਕਹਿੰਦਾ ਜੀਵਨ ਸਿੰਘ ਦੇ ਲਾਈਏ, ਕੋਈ ਕਹਿੰਦਾ ਸੰਗਤ ਸਿੰਘ ਦੇ ਲਾਈਏ, ਕੋਈ ਕਹਿੰਦਾ ਕਿਸੇ ਦੇ ਲਾਈਏ। ਸਾਨੂੰ ਇਹਨਾਂ ਸਿੰਘਾਂ ਦੇ ਵਿੱਚ ਫਰਕ ਲੱਗ ਰਿਹਾ, ਫਰਕ ਪਾ ਰਹੇ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਮੇਰੇ ਵਾਸਤੇ ਸਾਰੇ ਹੀ ਬਰਾਬਰ ਹਨ। ਕਲਗੀ ਸਤਿਗੁਰੂ ਜੀ ਨੇ ਖਾਲਸੇ ਨੂੰ ਦਿੱਤੀ ਹੈ, ਖਾਲਸੇ ਨੂੰ। ਕਲਗੀ ਮਹਾਰਾਜ ਨੇ ਉਸ ਨੂੰ ਦਿੱਤੀ ਹੈ ਜਿਸ ਦਾ ਹੁਕਮ ਮੰਨ ਕੇ ਸਤਿਗੁਰੂ ਜੀ ਗੜ੍ਹੀ ਛੱਡ ਰਹੇ। ਹੁਕਮ ਕਿਹਦਾ ਮੰਨ ਰਹੇ? ਕੌਣ ਹੁਕਮ ਦੇ ਰਿਹਾ? ਜਿਹੜਾ ਹੁਕਮ ਦੇ ਰਿਹਾ ਹੋਏਗਾ, ਬੋਲ ਤਾਂ ਇੱਕ ਹੀ ਰਿਹਾ ਹੋਏਗਾ ਵੀ ਸਤਿਗੁਰੂ ਜੀ ਤੁਸੀਂ ਗੜ੍ਹੀ ਛੱਡ ਦਿਓ। ਮੂੰਹ ਤੋਂ ਤਾਂ ਇੱਕ ਬੰਦਾ ਹੀ ਕਹਿ ਰਿਹਾ ਹੋਊਗਾ, ਇੱਕ ਨਹੀਂ ਕਹਿ ਰਿਹਾ। ਭਾਵੇਂ ਬੋਲ ਇੱਕ ਰਿਹਾ, ਪਰ ਕਹਿ ਪੰਜੇ ਰਹੇ। ਪੰਜਾਂ ਦਾ ਹੁਕਮ ਮੰਨ ਕੇ ਸਤਿਗੁਰੂ ਜੀ ਗੜ੍ਹੀ ਛੱਡ ਰਹੇ ਹਨ ਅਤੇ ਕਲਗੀ ਵੀ ਪੰਜਾਂ ਨੂੰ ਦੇ ਰਹੇ ਹਨ।